ਭਾਈ ਦੋ ਅਮਲੀ ਇਕੱਠੇ ਹੁੰਦੇ ਨੇ। ਪਹਿਲਾ ਅਮਲੀ ਦੂਜੇ ਨੂੰ ਕਹਿੰਦਾ, ਓਏ ਕਿਵੇਂ ਤੇਰਾ ਮੂੰਹ ਸਰਜਾ ਸੁੱਜਿਆ ਪਿਆ ਹੈ? ਖੈਰ ਸੁੱਖ ਹੈ? ਉਹ ਕਹਿੰਦਾ, ਭਾਈ ਗੱਲ ਸੁਣ ਲੈ, ਮੈਂ ਕੱਲ ਵਿਆਹ ਤੇ ਗਿਆ ਸੀ, ਉੱਥੇ ਮੇਰੇ ਤੋਂ ਬੋਲੀ ਪੁੱਠੀ ਪੈ ਗਈ, ਮੇਰੇ ਛਿੱਤਰੋਲ ਮਿਲ ਗਈ। ਅਮਲੀ ਕਹਿੰਦਾ, ਕੀ ਗੱਲ ਹੋ ਗਈ ਓਏ, ਕਿਹੜੀ ਬੋਲੀ ਪਾਤੀ? ਦੂਜਾ ਅਮਲੀ ਕਹਿੰਦਾ, ਬਈ ਮੇਰੇ ਤਾਂ ਬੋਲੀ ਪੈ ਗਈ, ਭਾਰੀ ਪਰਚੀ ਕੱਟਣ ਗਿਆ ਸੀ, ਭਾਰੀ ਪਰਚੀ ਕੱਟਣ ਗਿਆ ਸੀ, ਕੱਟ ਕੇ ਲਿਆਂਦੀ ਕਾਰ, ਭੰਗੜਾ ਤਾਂ ਸੱਜਦਾ ਜੇ ਨੱਚੇ ਵਹੁਟੀ ਦਾ ਯਾਰ। ਉਹ ਕਹਿੰਦਾ, ਛਿੱਤਰ ਖਾਣ ਵਾਲੇ ਦਾ ਕੰਮ ਤੂੰ ਆਪ ਕਰਦਾ। ਕਹਿੰਦਾ, ਬਈ ਮੇਰੇ ਤਾਂ ਜਿਹੜੀਆਂ ਪੈਣੀਆਂ ਤੀ ਪੈਣੀਆਂ ਤੀ, ਛਿੱਤਰ ਪਰੇਡ ਤਾਂ ਉਹਦੀ ਬਾਹਲੀ ਹੋਈ, ਉਹ ਹਾਲੇ ਤੱਕ ਕੋਮਾ ਚੋਂ ਨਹੀਂ ਨਿਕਲਿਆ ਜਿਹੜਾ ਉੱਠ ਕੇ ਨੱਚਣ ਲੱਗ ਗਿਆ ਸੀ। ਜੇ ਵੀਡੀਓ ਵਧੀਆ ਲੱਗੀ ਹੋ ਤਾਂ ਸ਼ੇਅਰ ਜ਼ਰੂਰ ਕਰਿਓ। ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰਕੇ ਆ ਘੰਟੀ ਜੀ ਦੱਬ ਲਿਓ। ਅਸੀਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਧੰਨਵਾਦ।